ਹੁਣ ਉਹਦੀ ਯਾਦ ਪੁਲਿਸ ਤੋਂ ਕੁੱਟ ਖਾਧੇ ਮੌਰਾਂ 'ਤੇ ਮੱਠੀ-ਮੱਠੀ ਟਕੋਰ ਵਾਂਗ ਦਿਲ ਨੂੰ ਸਕੂਨ ਦਿੰਦੀ ਐ। ਪਛਤਾਉਂਦੀ ਐ, ਮੈਥੋਂ ਹੀ ਖਰੇ ਸੋਨੇ ਦੀ ਪਰਖ ਨਾ ਹੋਈ। ਕਿਸਮਤ ਆਪ ਤੁਰ ਕੇ ਆਈ ਸੀ ਮੇਰੇ ਦਰ 'ਤੇ, ਪਰ ਮੈਥੋਂ ਹੀ ਮੌਕਾ ਸਾਂਭਿਆ ਨਾ ਗਿਆ। ਪਰ ਹੁਣ ਕੀ ਫ਼ਾਇਦਾ, ਹੱਥੋਂ ਕਿਰੇ ਮੋਤੀ ਮੁੜ ਨੀ ਥਿਆਉਂਦੇ ਹੁੰਦੇ। ਨਰਿੰਦਰ ਸੀ ਨਾਂ ਉਹਦਾ, ਵੱਡੀ ਭੂਆ ਦੀ ਦਰਾਣੀ ਦਾ ਮੁੰਡਾ ਸੀ। ਤਾਏ ਦੀਆਂ ਦੋਵੇਂ ਕੁੜੀਆਂ ਦੇ ਵਿਆਹ 'ਤੇ ਆਇਆ ਸੀ। ਕਣਕ-ਵੰਨਾ ਰੰਗ, ਛਾਂਟਵਾਂ ਜੁੱਸਾ, ਮੋਟੀਆਂ ਅੱਖਾਂ ਤੇ ਅੱਖਾਂ ਵਿੱਚ ਸ਼ਰਮ-ਹਯਾ। ਮੁੰਡਿਆਂ ਆਲੀ ਸ਼ਰਾਰਤ ਹੈ ਈ ਨਹੀਂ ਸੀ। ਗੱਲ ਕਰਦਾ ਸੀ ਤਾਂ ਕੀਲ ਲੈਂਦਾ ਸੀ, ਲਿਆਕਤ ਦਾ ਸਬਕ ਮੁਫ਼ਤ ਦਿੰਦਾ ਸੀ। ਵੱਡਿਆਂ 'ਚ ਬਹਿਣਾ ਪਸੰਦ ਕਰਦਾ ਸੀ। ਪਲਾਂ 'ਚ ਈ ਦਿਲ ਜਿੱਤ ਲੈਂਦਾ ਸੀ। ਕੰਮ-ਕਾਜ ਨੂੰ ਵੀ ਬੜਾ ਬਹੁਗੁਣ ਸੀ। ਪੜ੍ਹਾਕੂ ਸੀ। ਪੜ੍ਹਨ ਲਈ ਉਹਨੇ ਮੈਨੂੰ ਵੀ ਕੁਝ ਕਿਤਾਬਾਂ ਦਿੱਤੀਆਂ ਸੀ। "ਖਾਓ, ਪੀਓ, ਐਸ਼ ਕਰੋ ਮਿੱਤਰੋ" ਕਹਿਣ ਵਾਲੀ ਕੁੜੀ ਨੂੰ ਉਹਨੇ ਇੱਕ ਵਾਰ ਜਗਜੀਤ ਸਿੰਘ ਦੀਆਂ ਗ਼ਜ਼ਲਾਂ ਦੀ ਕੈਸਟ ਵੀ ਦਿੱਤੀ ਸੀ ਤੇ ਮੈਂ ਮਾਂ ਦੇ ਸੰਦੂਕ 'ਚ ਬਣੇ ਰੱਖਣੇ 'ਚ ਰੱਖ ਦਿੱਤੀ ਸੀ। ਪੰਜਾਬ ਗਈ ਤਾਂ ਦੇਖਾਂਗੀ ਕਿ ਅਜੇ ਵੀ ਉੱਥੇ ਈ ਪਈ ਐ ਜਾਂ ਨਹੀਂ। ਉਹਦੇ ਮਨ 'ਚ ਸੀ ਕੁਝ ਮੇਰੇ ਲਈ। ਸਾਡੇ ਰਿਸ਼ਤੇ ਦੀ ਗੱਲ ਵੀ ਤੁਰੀ ਸੀ, ਪਰ ਮੇਰੇ 'ਤੇ ਉਦੋਂ ਕੈਨੇਡਾ ਦਾ ਭੂਤ ਸਵਾਰ ਸੀ। ਜਿਵੇਂ ਮੁਹੱਬਤ ਨੂੰ ਆਦਤ ਏ ਬੇਕਦਰਾਂ ਦੇ ਪੈਰਾਂ 'ਚ ਰੁਲਣ ਦੀ। ਉਹਨੇ ਮੈਨੂੰ ਇਕੱਲੇ ਵਿੱਚ ਜੱਕਦੇ-ਜੱਕਦੇ ਨੇ ਮਨ ਦੀ ਗੱਲ ਕਹਿ ਵੀ ਦਿੱਤੀ ਸੀ। ਮੈਂ ਨਾਂਹ ਤਾਂ ਕਰ ਦਿੱਤੀ, ਪਰ ਪਤਾ ਨੀ ਕਿਉਂ ਅੰਦਰੋ-ਅੰਦਰੀਂ ਕੁਝ ਚਕਨਾਚੂਰ ਜਿਹਾ ਹੋ ਗਿਆ ਸੀ। ਹੋਈ ਗ਼ਲਤੀ ਵੱਲ ਸ਼ਾਇਦ ਬੰਦੇ ਦਾ ਦਿਲ ਵੀ ਇਸ਼ਾਰਾ ਕਰ ਜਾਂਦਾ ਏ। ਦਰਅਸਲ ਚਕਾਚੌਂਧ ਦੇ ਬਾਜ਼ਾਰਾਂ ਵਿੱਚ ਸਾਦਗੀ ਹਾਰ ਗਈ। ਆਪਣੇ ਤੋਂ 10 ਸਾਲ ਵੱਡੇ ਕੈਨੇਡਾ ਆਲੇ ਮੁੰਡੇ ਨਾਲ ਮੇਰਾ ਰਿਸ਼ਤਾ ਤੈਅ ਹੋ ਗਿਆ। ਪਾਪਾ ਨੇ ਨਰਿੰਦਰ ਨੂੰ ਵੀ ਸੱਦਿਆ ਸੀ ਮੇਰੇ ਵਿਆਹ 'ਤੇ, ਪਰ ਉਹ ਆਇਆ ਨੀ ਤੇ ਮੇਰੇ ਵਿੱਚ ਕੁਝ ਉਹਦੀ ਰਾਹ ਤੱਕਦਾ ਰਿਹਾ। ਕੈਨੇਡਾ 'ਚ ਪਹਿਲਾਂ-ਪਹਿਲ ਕਿਤੇ ਆਉਣ-ਜਾਣਾ, ਮਰਜ਼ੀ ਦੇ ਕੱਪੜੇ-ਲੱਤੇ ਪਾਉਣਾ ਤੇ ਖਾਣ-ਪੀਣ ਦੀ ਆਜ਼ਾਦੀ ਨੇ ਮਨ ਮੋਹ ਲਿਆ। ਸੋਚਣਾ, ਐਵੇਂ ਝੂਠੇ ਲੋਕ ਸੁਰਗ ਨੂੰ ਮਿੱਠੀ ਜੇਲ੍ਹ ਕਹਿੰਦੇ ਰਹਿੰਦੇ ਆ। ਪਰ ਸਮਾਂ ਬੀਤਣ ਨਾਲ ਧੁੰਦ ਛੰਟਣ ਲੱਗੀ। ਪਿੰਜਰਾ ਬੇਸ਼ੱਕ ਸੋਨੇ ਦਾ ਹੋਵੇ, ਦਿੰਦਾ ਕੈਦ ਈ ਐ। ਬਰਫ਼ੀਲੇ ਮੌਸਮ, 10-10 ਘੰਟੇ ਕੰਮ, ਝੂਠੇ ਹਾਸੇ, ਗਲਵੱਕੜੀਆਂ 'ਚ ਲੁਕੀਆਂ ਦੂਰੀਆਂ। ਮੇਰੀ ਗ਼ੈਰ-ਹਾਜ਼ਰੀ 'ਚ ਪਿੰਡ ਕਿੰਨੇ ਸਾਰੇ ਵਿਆਹ ਹੋਏ, ਪਰਿਵਾਰ 'ਚ ਮੌਤਾਂ ਹੋਈਆਂ। ਚਾਚੇ-ਤਾਇਆਂ ਦੇ ਭੋਗਾਂ 'ਤੇ ਵੀ ਨਾ ਅੱਪੜ ਸਕੀ। ਕੰਮ ਕਰਦੀ ਨੇ ਰੋ-ਪਿੱਟ ਲਿਆ, ਆਪਣੇ ਆਪ ਨੂੰ ਕੋਸ ਲਿਆ। ਪਤੀ ਨੂੰ ਤਾਂ ਆਪਣਾ ਕਾਰੋਬਾਰ ਪਿਆਰਾ ਸੀ। ਸਾਲਾਂ ਬਾਅਦ ਵੀ ਗੋਦ ਹਰੀ ਨਾ ਹੋਈ। ਅਖ਼ੀਰਲੀ ਸੱਟ ਉਦੋਂ ਵੱਜੀ ਜਦੋਂ ਪਤਾ ਲੱਗਿਆ ਇਹਨਾਂ ਦਾ ਕਿਸੇ ਹੋਰ ਔਰਤ ਨਾਲ ਸਬੰਧ ਐ। ਜੇ ਪੁੱਛਿਆ ਤਾਂ ਅੱਗੋਂ ਸੁਣਨ ਨੂੰ ਮਿਲਿਆ, "ਤੂੰ ਕੈਨੇਡਾ ਆ ਕੇ ਵੀ ਰੂੜੀਵਾਦੀ ਸੋਚ ਨਾਲ ਚੁੱਕੀ ਫਿਰਦੀ ਐਂ। ਕਿਸੇ ਨਾਲ 2 ਮਿੰਟ ਜੇ ਹੱਸ-ਖੇਡ ਲਿਆ ਤਾਂ ਕੀ ਤੇਰੇ ਮਾਂਹ ਮਾਰ ਲਏ।" ਤੇ ਇਉਂ ਜੀਵਨ ਦਾ ਰਸ ਜਾਂਦਾ-ਜਾਂਦਾ ਚਲਿਆ ਗਿਆ। ਮੇਰਾ ਪੇਕਾ ਪਰਿਵਾਰ ਬਹੁਤ ਬੜਾ ਸੀ। ਤਿੰਨੋਂ ਚਾਚੇ-ਤਾਏ ਇਕੱਠੇ ਸਨ। ਸਾਂਝਾ ਘਰ ਸੀ ਤੇ ਰੋਟੀ ਇੱਕੋ ਚੁੱਲ੍ਹੇ 'ਤੇ ਪੱਕਦੀ ਸੀ। ਅਸੀਂ 15-16 ਜੀ ਸਾਂ, ਅੱਠ ਪਹਿਰ ਰੌਣਕ ਲੱਗੀ ਰਹਿੰਦੀ ਸੀ। ਉਹ ਬਰਕਤਾਂ ਨੀ ਭੁੱਲਣੀਆਂ। ਕੁਝ ਬੰਦੇ ਸੁਣ ਕੇ ਸਿੱਖ ਲੈਂਦੇ ਨੇ ਕਿ ਕਰਦ ਤਿੱਖੀ ਐ ਤੇ ਕੁਝ ਦੇਖ ਕੇ ਸਿੱਖਦੇ ਨੇ, ਪਰ ਮੇਰੇ ਵਰਗੇ ਮੂਰਖਾਂ ਨੂੰ ਉਂਗਲ ਵਢਾਉਣ ਤੋਂ ਬਿਨਾਂ ਸਬਰ ਨੀ ਆਉਂਦਾ। ਉਮਰ ਦੇ ਇਸ ਮੁਕਾਮ 'ਤੇ ਆ ਕੇ ਮਿਰਗ ਤ੍ਰਿਸ਼ਨਾ ਨੂੰ ਠੱਲ੍ਹ ਪਈ ਏ ਤੇ ਜੀਅ ਕਰਦਾ ਵੋ ਕਾਗਜ਼ ਕੀ ਕਸ਼ਤੀ, ਵੋ ਬਾਰਿਸ਼ ਕਾ ਪਾਣੀ ਗ਼ਜ਼ਲ ਚੱਲਦੀ ਹੋਵੇ ਤੇ ਜਾਨ ਨਿਕਲ ਜਾਵੇ। ਹੁਣ ਨਰਿੰਦਰ ਦਾ ਖ਼ਿਆਲ ਮੇਰੇ ਨਾਲ ਬੜਾ ਲੁਕਣ-ਮੀਟੀਆਂ ਖੇਡਦਾ ਏ। ਉਹ ਆਉਂਦਾ-ਆਉਂਦਾ ਅੱਖੋਂ ਓਹਲੇ ਹੋ ਜਾਂਦਾ ਏ। ਸਾਊ ਮੁੰਡਿਆਂ ਬਾਰੇ ਅਸੀਂ ਕੁੜੀਆਂ ਸੋਚਦੀਆਂ ਵਾਂ, ਇਹ ਕੀ ਸਾਨੂੰ ਪਹਾੜਾਂ 'ਚ ਘੁੰਮਣ ਲੈ ਜੂ, ਇਹ ਕੀ ਸਾਨੂੰ ਸ਼ਹਿਰ ਦੇ ਵੱਡੇ ਮਾਲ 'ਚ ਸ਼ਾਪਿੰਗ ਕਰਾ ਦੂ। ਪਰ ਭਲੀਏ ਮਾਣਸੋ, ਜ਼ਿੰਦਗੀ 'ਚ ਘੁੰਮਣ-ਫਿਰਨ ਤੇ ਗੱਡੀ ਭਰ ਕੇ ਖ਼ਰੀਦੋ-ਫ਼ਰੋਖ਼ਤ ਕਰਨਾ ਹੀ ਸਾਰਾ ਕੁਝ ਨਹੀਂ ਹੁੰਦਾ। ਜੇ ਕੋਈ ਬੋਚ-ਬੋਚ ਕੇ ਪੈਰ ਧਰਦਾ ਏ, ਉਹ ਡਰਪੋਕ ਨਹੀਂ ਹੁੰਦਾ। ਜੇ ਕੋਈ ਸੋਚ-ਸਮਝ ਕੇ ਖ਼ਰਚਾ ਕਰਦਾ ਏ, ਕੰਜੂਸ ਮੱਖੀ-ਚੂਸ ਨਹੀਂ ਹੁੰਦਾ। ਕਿਰਦਾਰਾਂ ਨੂੰ ਸਲਾਹੋ, ਨਾ ਕਿ ਰੰਗਾਂ, ਰੂਪਾਂ, ਬਸਤਾਂ, ਪਹਿਰਾਵਿਆਂ ਨੂੰ। ਸੌਦਾਗਰੀ 'ਚ ਮਾੜਾ ਮਾਲ ਵੀ ਪੱਲੇ ਪੈ ਸਕਦਾ ਹੈ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।